ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਆਪਾਂ ਪਾਤੜਾਂ ਆਏ ਤੇਗੇ ਤੇ ਬਾਈ ਆਪਣਾ ਗੋਲ ਗੱਪਿਆਂ ਵਾਲਾ ਬਹੁਤ ਵਧੀਆ ਚੀਜ਼ ਬਣਾਉਂਦਾ ਗਾ। ਤੇ ਲੋਕਾਂ ਨੇ ਕਈ ਨੇ ਕਿਹਾ, ਕਹਿੰਦਾ ਵੀ ਬਾਈ ਕੋਲ ਜਦੋਂ ਵੀ ਜਾਂਦੇ ਹੋ ਤਾਂ ਬਾਈ ਕੋਲੇ ਖੜ੍ਹ ਕੇ ਆਇਆ ਕਰੋ। ਟਿੱਕੀ, ਸਮੋਸੇ ਸਮੂਸੇ, ਬਾਈ ਗੋਲ ਗੱਪੇ, ਦਹੀਂ ਭੱਲਾ ਸਾਰਾ ਕੁਝ ਬਣਾਉਂਦਾ ਹੈਗਾ। ਤੇ ਆਜੋ ਦੇਖਦੇ ਆਂਗੇ, ਟੇਸਟ ਕਰਦੇ ਆਂਗੇ ਬਾਈ ਦਾ ਕਿੱਦਾਂ ਦਾ ਟੇਸਟ ਰਹਿੰਦਾ ਹੈਗਾ। ਤੇ ਚਲੋ ਫਿਰ, ਆਹ ਸਾਹਮਣੇ ਬਾਈ ਦੀ ਕਾਰਟ ਲੱਗੀ ਹੋਈ ਹੈਗੀ, ਆਹ ਸਾਹਮਣੇ ਕਾਰਟ ਆ ਬਾਈ ਦੀ। ਤੇ ਹੁਣ ਦੇਖਦੇ ਆਂ ਬਾਈ ਦਾ ਕਿੱਦਾਂ ਦਾ ਟੇਸਟ ਰਹਿੰਦਾ ਹੈਗਾ। ਤੇ ਆਹ ਪਿਆ ਹੈਗਾ ਬਾਈ ਦਾ ਸਾਰਾ ਸਮਾਨ। ਬਹੁਤ ਗੱਲ ਕਰੀਏ ਆਪਾਂ ਸਾਫ਼ ਸਫਾਈ ਦੀ ਤਾਂ ਦੇਖੋ, ਬਿਲਕੁਲ ਸਾਫ਼ ਸਫਾਈ ਬਹੁਤ ਜ਼ਿਆਦਾ ਰੱਖੀ ਹੋਈ ਹੈਗੀ ਬਾਈ ਨੇ। ਬਾਈ ਦਾ ਨਾਮ ਸ਼ੰਕਰ ਹੈਗਾ। ਭਗਤ ਸਿੰਘ ਚੌਂਕ ਦੇ ਵਿੱਚ ਜਿਹੜਾ ਬਾਈ ਰੇਹੜੀ ਲਾਉਂਦਾ ਹੈਗਾ ਭਗਤ ਸਿੰਘ ਚੌਂਕ 'ਚ। ਤੇ ਹੁਣ ਆਪਾਂ ਦੇਖਦੇ ਆਂਗੇ ਕਿੱਦਾਂ ਦਾ ਟੇਸਟ ਰਹਿੰਦਾ ਹੈਗਾ ਬਾਈ ਦਾ। ਬਹੁਤ ਵਧੀਆ ਚੀਜ਼ ਹੈਗੀ ਬਾਈ ਦੀ ਬਣਾਉਂਦਾ ਇਹਦਾ। ਤੇ ਟੇਸਟ ਬੜਾ ਵਧੀਆ ਹੈਗਾ ਬਾਈ ਦਾ। ਇੱਕ ਨੰਬਰ ਚੀਜ਼ ਆ। ਜੇ ਤੁਸੀਂ ਖਾਣੇ ਨੇਗੇ, ਆ ਸਾਹਮਣੇ ਭਗਤ ਸਿੰਘ ਚੌਂਕ ਹੈਗਾ, ਪਾਤੜਾਂ ਸ਼ਹਿਰ ਹੈਗਾ ਇਹ। ਸ਼ੰਕਰ ਬਾਈ ਦਾ ਨਾਮ ਆ, ਬਾਈ ਦੀ ਪਛਾਣ ਕਰ ਲਓ। ਆ ਬਾਈ ਹੈਗਾ ਆਪਣਾ ਸ਼ੰਕਰ, ਇਹਦਾ ਨਾਮ ਹੈਗਾ। ਭਗਤ ਸਿੰਘ ਚੌਂਕ ਦੇ ਵਿੱਚ ਇਹ ਮੁੰਡਾ ਜਿਹੜਾ ਇੱਥੇ ਇਹ ਰੇਹੜੀ ਲਾਉਂਦਾ ਹੈਗਾ ਬਾਈ। ਤੇ ਜਦੋਂ ਵੀ ਆਉਂਦੇ ਹੋ ਤਾਂ ਬਾਈ ਕੋਲ ਜ਼ਰੂਰ ਖੜ੍ਹ ਕੇ ਜਾਇਆ ਕਰੋ। ਕਰਮਜੀਤ, ਕਿਵੇਂ ਲੱਗੇ ਫਿਰ?
ਬਹੁਤ ਵਧੀਆ।
ਐਨ ਟੇਸਟੀ ਹੈ ਨਾ। ਤੇ ਪਾਪੜੀ ਲੈਂਦੇ ਹੁਣ ਆਪਾਂ ਪਾਪੜੀ। ਆ ਥੋੜ੍ਹਾ ਪਾਣੀ ਪਈ, ਥੋੜ੍ਹਾ ਪਾਣੀ ਪਈ। ਆਨੰਦ ਆ ਗਿਆ ਜੀ। ਤੇ ਜਦੋਂ ਵੀ ਤੁਸੀਂ ਆਉਂਦੇ ਹੋ ਤਾਂ ਆਓ, ਗਾਰੰਟੀ ਆਪਣੀ ਆ। ਬਾਈ ਦਾ ਸਮਾਨ ਬੜਾ ਟੇਸਟੀ ਹੋਊਗਾ, ਬਹੁਤ ਵਧੀਆ। ਦਹੀਂ ਭੱਲੇ ਵੀ ਖਾਧੇ ਨੇ, ਗੋਲ ਗੱਪੇ, ਹਰ ਇੱਕ ਚੀਜ਼ ਐਨ ਟੌਪ ਦੀ ਹੈਗੀ।